ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡਾ ਲੱਕ ਇੱਕ ਸਾਈਡ ਤੇ ਟੇਢਾ ਹੋ ਜਾਵੇ ਜਾਂ ਤੁਹਾਡੀ ਰੀੜ੍ਹ ਦੀ ਹੱਡੀ ਇੱਕ ਸਾਈਡ ਤੇ ਟੇਢੀ ਹੋ ਜਾਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਜਿਸ ਨੂੰ ਕਿਹਾ ਜਾਂਦਾ ਹੈ ਸਕੋਲੀਓਸਿਸ। ਇਸ ਦੇ ਬਹੁਤ ਜ਼ਿਆਦਾ ਕਾਰਨ ਹੁੰਦੇ ਨੇ, ਤਿੰਨ ਤਰ੍ਹਾਂ ਦਾ ਹੁੰਦਾ, ਇਡੀਓਪੈਥਿਕ ਔਰ ਦੂਸਰੇ ਨੰਬਰ ਤੇ ਕੰਜੈਨੀਟਲ, ਤੀਸਰੇ ਨੰਬਰ ਤੇ ਨਿਊਰੋਮਸਕੂਲਰ। ਇਡੀਓਪੈਥਿਕ ਮੀਨਸ ਅੱਜ ਤੱਕ ਇਸ ਦਾ ਪਤਾ ਹੀ ਨਹੀਂ ਲੱਗ ਸਕਿਆ ਵੀ ਇਹ ਕਿਉਂ ਟੇਢਾ ਹੋ ਜਾਂਦਾ ਹੈ। ਦੂਸਰੇ ਨੰਬਰ ਤੇ ਆ ਜਾਂਦਾ ਹੈ ਕੰਜੈਨੀਟਲ, ਬਾਈ ਬਰਥ ਬੱਚੇ ਦੀ ਅੰਦਰ ਗਰੋਥ ਹੀ ਨਹੀਂ ਹੁੰਦੀ, ਉਸ ਦੀ ਸਪਾਈਨ ਟੇਢੀ ਰਹਿੰਦੀ ਹੈ। ਔਰ ਨਿਊਰੋਮਸਕੂਲਰ ਹੋ ਗਿਆ, ਜਿਵੇਂ ਇੱਕ ਸਾਈਡ ਦੇ ਮਸਲ ਆਪਣੇ ਟਾਈਟ ਹੋ ਜਾਂਦੇ ਨੇ ਔਰ ਦੂਸਰੇ ਸਾਈਡ ਦੇ ਮਸਲ ਸਟ੍ਰੈਚ ਹੋ ਜਾਂਦੇ ਨੇ, ਜਾਂ ਫਿਰ ਇੱਕ ਸਾਈਡ ਦੇ ਮਸਲ ਵੀਕ ਹੋ ਜਾਂਦੇ ਨੇ, ਇੱਕ ਸਾਈਡ ਦੇ ਮਸਲ ਤਕੜੇ ਰਹਿੰਦੇ ਨੇ। ਜਿਹੜੇ ਸਾਈਡ ਮਸਲ ਤਕੜੇ ਰਹਿੰਦੇ ਨੇ ਉਹ ਲੱਕ ਨੂੰ ਉਧਰ ਨੂੰ ਖਿੱਚ ਲੈਂਦੇ ਨੇ ਔਰ ਆਪਣੀ ਸਪਾਈਨ ਟੇਢੀ ਹੋ ਜਾਂਦੀ ਹੈ। ਕਿੰਨਾਂ ਲੋਕਾਂ ਦੇ ਵਿੱਚ ਪਾਇਆ ਜਾਂਦਾ ਇਹ? ਜਾਂ ਫਿਰ ਜਿਹੜੇ ਲੋਕ ਕਸਰਤ ਨਹੀਂ ਕਰਦੇ, ਸਾਰਾ ਦਿਨ ਬੈਠ ਕੇ ਕੰਮ ਕਰਦੇ ਨੇ ਔਰ ਕੋਈ ਕਸਰਤ ਨਹੀਂ ਕਰਦੇ, ਕੋਈ ਸੈਰ ਨਹੀਂ ਕਰਦੇ, ਉਹਨਾਂ ਦੇ ਇਹ ਜ਼ਿਆਦਾ ਚੀਜ਼ ਨਿਕਲ ਕੇ ਆਉਂਦੀ ਆ। ਤੁਸੀਂ ਦੇਖਿਆ ਹੋਣਾ ਕਈ ਲੋਕ ਇੱਦਾਂ ਟੇਢੇ ਚੱਲਦੇ ਆ, ਉਹਨਾਂ ਦੇ ਮੋਢੇ ਵੀ ਵਿੰਗੇ ਹੋ ਜਾਂਦੇ ਨੇ, ਟੇਢੇ ਹੋ ਜਾਂਦੇ ਨੇ, ਉਹਨਾਂ ਦੇ ਜਿਹੜੇ ਹਿਪਸ ਨੇ ਉਹ ਵੀ ਇੱਕ ਉੱਪਰ ਇੱਕ ਥੱਲੇ ਹੋ ਜਾਂਦਾ, ਯਾਨੀ ਕਿ ਚੂਲਾ ਇੱਕ ਉੱਪਰ ਇੱਕ ਥੱਲੇ ਹੋ ਜਾਂਦਾ ਔਰ ਮੋਢਾ ਵੀ ਇੱਕ ਉੱਪਰ ਇੱਕ ਥੱਲੇ ਹੋ ਜਾਂਦਾ। ਸੋ ਤੁਸੀਂ ਘਬਰਾਉਣਾ ਨਹੀਂ, ਅਗਰ ਤੁਸੀਂ ਆਸਾਨ ਕਸਰਤਾਂ ਘਰ ਦੇ ਵਿੱਚ ਕਰੋਗੇ ਤਾਂ ਤੁਸੀਂ ਇਹ ਠੀਕ ਹੋ ਸਕਦੇ ਆ। ਕਸਰਤਾਂ ਵੀ ਬਹੁਤ ਆਸਾਨ ਨੇ, ਘਰ ਦੇ ਵਿੱਚ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Sran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਉੱਥੇ ਅਸੀਂ ਹਫ਼ਤੇ ਦੇ ਵਿੱਚ 2 ਦਿਨ ਲਾਈਵ ਹੁੰਨੇ ਆ, ਜਿੱਥੇ ਤੁਹਾਡੇ ਸਵਾਲਾਂ ਦੇ ਅਸੀਂ ਜਵਾਬ ਦਿੰਨੇ ਆ ਔਰ ਹੋਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੋ ਸਾਨੂੰ ਲਾਈਵ ਸੈਸ਼ਨ ਦੇ ਦੌਰਾਨ ਪੁੱਛ ਸਕਦੇ ਹੋ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ Dr.Gursher Vlogs ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਤੋਂ ਹੀ ਸਬਸਕ੍ਰਾਈਬ ਕਰੋ, ਕਿਉਂਕਿ ਰੋਜ਼ਾਨਾ ਅਸੀਂ ਇਸ ਤੇ ਹੈਲਥ ਰਿਗਾਰਡਿੰਗ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਅਗਰ ਤੁਸੀਂ ਇਸ ਸਾਈਡ ਨੂੰ ਟੇਢੇ ਹੋਏ ਹੋ, ਮਤਲਬ ਤੁਹਾਡਾ ਸੱਜਾ ਪਾਸਾ ਬਾਹਰ ਨੂੰ ਆਇਆ ਹੈ, ਤਾਂ ਆਪਾਂ ਕਿਹੜੀ ਕਸਰਤ ਕਰਨੀ ਹੈ? ਅਗਰ ਸੱਜੇ ਪਾਸਾ ਆਪਣਾ ਬਾਹਰ ਨੂੰ ਆ ਗਿਆ, ਆਪਾਂ ਦੋ ਸਰਾਣੇ ਲੈ ਲੈਣੇ ਆ ਔਰ ਜਿਹੜੀ ਚੀਜ਼ ਆਪਣੀ ਬਾਹਰ ਆਈ ਹੈ ਉਸ ਦੇ ਉੱਪਰ ਇਦਾਂ ਰੱਖ ਲੈਣਾ।
ਔਰ ਇੱਦਾਂ ਕਰ ਦੇਣਾ ਔਰ ਇਹ ਬਾਂਹ ਉੱਪਰਲੀ ਇੱਦਾਂ ਰੱਖ ਦੇਣੀ ਹੈ ਔਰ ਤੁਸੀਂ 15 ਤੋਂ 20 ਮਿੰਟ ਇੱਦਾਂ ਹੀ ਲੇਟੇ ਰਹਿਣਾ, ਸਵੇਰੇ ਔਰ ਦੁਪਹਿਰੇ ਔਰ ਸ਼ਾਮ। ਜਦੋਂ 15-20 ਮਿੰਟ ਹੋ ਜਾਣ, ਫਿਰ ਤੁਸੀਂ ਹੌਲੀ ਕੁ ਦੇਣੇ ਕਿਸੇ ਦੀ ਮਦਦ ਵੀ ਲੈ ਸਕਦੇ ਹੋ ਔਰ ਸਿਰਹਾਣੇ ਇੱਦਾਂ ਕੱਢ ਦੇਣੇ ਆ ਔਰ ਤੁਸੀਂ ਸਿੱਧੇ ਇੱਦਾਂ ਲੇਟ ਜਾਣਾ ਹੈ, ਆਰਾਮ ਕਰਨਾ ਹੈ। 10 ਕੁ ਮਿੰਟ ਆਰਾਮ ਕਰਕੇ ਫਿਰ ਤੁਸੀਂ ਸਾਈਡ ਲੈ ਕੇ ਉੱਠ ਜਾਣਾ। ਇਹ ਹੋ ਗਈ ਅਗਰ ਤੁਹਾਡਾ ਪਾਸਾ ਸੱਜੇ ਪਾਸੇ ਨੂੰ ਬਾਹਰ ਹੋਇਆ ਹੈ। ਹੁਣ ਦੂਸਰੇ ਨੰਬਰ ਤੇ ਗੱਲ ਕਰਨੇ ਆ, ਅਗਰ ਆਪਣਾ ਖੱਬਾ ਪਾਸਾ ਬਾਹਰ ਨੂੰ ਹੋਇਆ ਹੈ ਤਾਂ ਆਪਾਂ ਨੂੰ ਕਿਹੜੀ ਕਸਰਤ ਕਰਨੀ ਚਾਹੀਦੀ ਹੈ। ਸੋ ਅਗਰ ਬਾਡੀ ਖੱਬੇ ਪਾਸੇ ਨੂੰ ਟੇਢੀ ਹੋ ਜਾਵੇ, ਅਗਰ ਆਪਣੀ ਰੀੜ੍ਹ ਦੀ ਹੱਡੀ ਖੱਬੇ ਪਾਸੇ ਨੂੰ ਟੇਢੀ ਹੋ ਗਈ ਹੈ ਇੱਦਾਂ, ਤਾਂ ਆਪਾਂ ਖੱਬੇ ਪਾਸੇ ਆਪਣੇ ਸਿਰਹਾਣੇ ਰੱਖ ਲੈਣੇ ਆ ਔਰ ਇੱਦਾਂ ਆਪਾਂ ਲੇਟ ਜਾਣਾ ਇਸ ਦੇ ਉੱਪਰ ਔਰ ਇਹ ਵਾਲਾ ਹੱਥ ਇੱਦਾਂ ਉੱਪਰ ਚਲਾ ਜਾਏਗਾ ਔਰ ਇੱਥੇ ਆਪਾਂ 10 ਤੋਂ 15 ਮਿੰਟ ਇੱਦਾਂ ਹੀ ਲੇਟੇ ਰਹਿਣਾ। ਜਦੋਂ 10 ਤੋਂ 15 ਮਿੰਟ ਹੋ ਜਾਣ, ਫਿਰ ਆਪਾਂ ਦੋਨੋਂ ਸਿਰਹਾਣੇ ਥੱਲੋਂ ਕੱਢ ਦੇਣੇ ਆ ਔਰ ਫਿਰ ਆਪਾਂ ਸਿੱਧੇ ਲੇਟ ਜਾਣਾ ਹੈ ਇੱਦਾਂ 10 ਤੋਂ 15 ਮਿੰਟ ਲਈ। ਦੋਨੋਂ ਕੰਮ ਕਰਨ ਤੋਂ ਪਹਿਲਾਂ ਅਗਰ ਆਪਾਂ ਇਸ ਤੇ ਨੀਚੇ ਬਿਲਕੁਲ ਥੱਲੇ ਲੋਅਰ ਲਿੰਬ ਤੇ 15 ਤੋਂ 20 ਮਿੰਟ ਸੇਕ ਦੇਵਾਂਗੇ ਤਾਂ ਦਰਦ ਦਾ ਲੈਵਲ ਬਹੁਤ ਜ਼ਿਆਦਾ ਘੱਟ ਜਾਏਗਾ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਸੋ ਨੰਬਰ 2 ਐਕਸਰਸਾਈਜ਼ ਕਰਨ ਲੱਗੇ ਹਾਂ। ਪਹਿਲੀ ਹੋ ਗਈ ਕਿ ਸਾਈਡ ਆਪਾਂ ਸਿਰਹਾਣੇ ਰੱਖਣੇ ਸੀ। ਦੂਜੀ ਕਸਰਤ ਦੇ ਵਿੱਚ ਮੰਨ ਲਓ ਆਪਣਾ ਖੱਬਾ ਪਾਸਾ ਇੱਦਾਂ ਹੋ ਗਿਆ, ਆਪਾਂ ਯਾਨੀ ਕਿ ਸੱਜੇ ਪਾਸੇ ਨੂੰ ਟੇਢੇ ਹੋਏ, ਖੱਬਾ ਪਾਸਾ ਬਾਹਰ ਨਿਕਲਿਆ, ਤਾਂ ਆਪਾਂ ਕਿਸੇ ਵੀ ਕੰਧ ਦੇ ਨਾਲ ਇੱਦਾਂ ਖੜ੍ਹ ਜਾਣਾ ਔਰ ਆਪਾਂ ਜਿਹੜੀ ਸੱਜੀ ਲੱਤ ਆ ਉਹ ਪਿੱਛੇ ਕਰ ਦੇਣੀ ਆ, ਖੱਬੀ ਲੱਤ ਇੱਧਰ ਕਰ ਦੇਣੀ ਆ ਔਰ ਉੱਪਰੋਂ ਆਪਾਂ ਅੰਦਰ ਨੂੰ ਲਿਜਾਣ ਦੀ ਕੋਸ਼ਿਸ਼ ਕਰਨੀ ਤਾਂ ਕਿ ਆਹ ਚੀਜ਼ ਅੰਦਰ ਨੂੰ ਜਾਵੇ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ ਲਈ, 1 2 3 4 5, then relax. ਔਖਾ ਬਹੁਤ ਹੁੰਦਾ ਕਿਉਂਕਿ ਜਦੋਂ ਆਪੇ ਕਰਨ ਦੀ ਕੋਸ਼ਿਸ਼ ਕਰਾਂਗੇ ਦਰਦ ਬਹੁਤ ਹੋਏਗਾ, ਤੁਸੀਂ ਥੋੜ੍ਹਾ ਜਿਹਾ ਵੀ ਹੋ ਜਾਏਗਾ, ਤੁਸੀਂ ਕੋਸ਼ਿਸ਼ ਕਰਨੀ। ਦੁਬਾਰਾ ਦੇਖੋ ਧਿਆਨ ਨਾਲ, ਸਿੱਧੇ ਖੜ੍ਹੇ ਸੀ, ਖੱਬੀ ਲੱਤ ਅੱਗੇ ਲੈ ਜਾਣੀ ਆ, ਸੱਜੀ ਪਿੱਛੇ ਇੱਧਰ ਕਰ ਦੇਣੀ ਆ, ਹੱਥ ਖੜ੍ਹਾ ਕਰਕੇ ਆਪਾਂ ਇੱਦਾਂ ਟੇਢੇ ਜਾਣਾ। ਇੱਥੇ ਆਪਾਂ 5 ਗਿਣਨੇ, 1 2 3 4 5, then relax. ਫਿਰ ਇੱਧਰ 1 2 3 4 5, then relax. ਅਗਰ ਆਪਣੇ ਸੱਜੇ ਪਾਸੇ ਇੱਦਾਂ ਹੋਇਆ ਹੋਇਆ ਤਾਂ ਫਿਰ ਆਪਾਂ ਕੀ ਕਰਾਂਗੇ, ਆਪਾਂ ਸੱਜੀ ਲੱਤ ਅੱਗੇ, ਖੱਬੀ ਲੱਤ ਪਿੱਛੇ ਔਰ ਇੱਦਾਂ ਅੰਦਰ ਲੈ ਜਾਣਾ, ਯਾਨੀ ਕਿ ਇਹ ਚੀਜ਼ ਆਪਾਂ ਅੰਦਰ ਨੂੰ ਧੱਕਾਂਗੇ, ਠੀਕ ਹੈ। ਇੱਦਾਂ ਕਰ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1 2 3 4 5, then relax. ਫਿਰ 1 2 3 4 5, then relax. ਫਿਰ 1 2 3 4 5, then relax. ਸੋ ਇਹ ਸੀਗੀਆਂ ਦੂਸਰੀ ਕਸਰਤ ਜਿਸ ਤੇ ਤੁਸੀਂ ਅੰਦਰ ਨੂੰ ਕਰਨਾ ਹੈ ਨਾ, ਜਿਹੜਾ ਪਾਰਟ ਤੁਹਾਡਾ ਬਾਹਰ ਗਿਆ ਹੋਇਆ। ਮੋਟੀ ਜਿਹੀ ਗੱਲ ਹੈ, ਮੰਨ ਲਓ ਆਪਾਂ ਇੱਦਾਂ ਹੋ ਗਏ ਟੇਢੇ, ਤਾਂ ਇਹ ਪਾਰਟ ਆਪਾਂ ਅੰਦਰ ਕਰ ਦੇਣਾ ਔਰ ਦੂਸਰੀ ਨੂੰ ਆਪਾਂ ਇੱਧਰ ਨੂੰ ਲੈ ਕੇ ਜਾਣਾ। ਅਗਰ ਆਪਣਾ ਇਹ ਪਾਰਟ ਬਾਹਰ ਗਿਆ ਹੋਇਆ ਤਾਂ ਆਪਾਂ ਇੱਧਰ ਕਰ ਦੇਣਾ ਔਰ ਆਪਾਂ ਇੱਧਰ ਜਾਣਾ, ਔਰ ਅਗਰ ਇਹ ਪਾਰਟ ਬਾਹਰ ਹੈ ਤਾਂ ਆਪਾਂ ਇੱਦਾਂ ਕਰਕੇ ਇੱਧਰ ਜਾਣਾ।
ਸੋ ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਵੇਗੀ। ਸੋ ਹੁਣ ਆਪਾਂ ਤੀਸਰੀ ਕਸਰਤ ਫਿਰ ਬੈੱਡ ਤੇ ਪੈ ਕੇ ਕਰਨੀ ਆ। ਸੋ ਆਓ ਹੁਣ ਆਪਾਂ ਬੈੱਡ ਤੇ ਚੱਲਦੇ। Third exercise, cat and camel. ਆਪਾਂ ਜਿਹੜੇ ਮੋਢੇ ਆ ਉਹਦੇ ਨੀਚੇ ਗੁੱਟ ਆ ਜਾਣੇ ਆ, ਹਿੱਪ ਦੇ ਨੀਚੇ ਗੋਡੇ ਆ ਜਾਣੇ ਆ। ਸਭ ਤੋਂ ਪਹਿਲਾਂ ਕੈਟ ਬਣਾਂਗੇ, ਇੱਥੇ 5 ਸੈਕਿੰਡ ਹੋਲਡ, 1 2 3 4 5। ਫਿਰ ਕੈਮਲ, 1 2 3 4 5। ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ ਔਰ ਲੱਕ ਨੂੰ ਉੱਪਰ ਚੱਕ ਦੇਣਾ। ਫਿਰ ਨੀਚੇ 1 2 3 4 5, ਫਿਰ ਉੱਪਰ 1 2 3 4 5, ਫਿਰ ਸਾਹਮਣੇ 1 2 3 4 5। ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ। ਹੁਣ ਜਿਹੜੀ ਉਸ ਤੋਂ ਨੈਕਸਟ ਕਸਰਤ ਹੈ, ਉਸ ਦੇ ਵਿੱਚ ਆਪਾਂ ਕਰਾਂਗੇ ਬ੍ਰਿਜਿੰਗ। ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਫਿਰ ਉੱਪਰ ਚੱਕ ਦੇਣਾ, 1 2 3 4 5 6 7 8 9 10, then relax. ਇਸ ਦੇ 10 ਸੈੱਟ ਲਾਓ। ਸੋ ਇਹ ਹੋ ਗਈ ਚੌਥੀ ਕਸਰਤ। ਹੁਣ ਪੰਜਵੀਂ ਜਿਹੜੀ ਐਕਸਰਸਾਈਜ਼ ਹੈ, ਲਾਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਆਪਾਂ ਕੀ ਕਰਨਾ? ਸਟਰੈਂਥਨਿੰਗ ਕਰਨੀ, ਮਤਲਬ ਦੁਬਾਰਾ ਆਪਣਾ ਜਿਹੜੀ ਸਕੋਲੀਓਸਿਸ ਆ ਜਾਂ ਆਪਣਾ ਲੱਕ ਟੇਢਾ ਨਾ ਹੋਵੇ। ਆਪਾਂ ਕੀ ਕਰਾਂਗੇ? ਮੋਢੇ ਦੇ ਨੀਚੇ ਕੂਹਣੀ ਆ ਗਈ ਔਰ ਲੱਕ ਨੂੰ ਇੱਦਾਂ ਉੱਪਰ ਚੱਕ ਦੇਣਾ, ਇੱਦਾਂ ਆਪਾਂ ਟੇਢੇ ਰਹਿਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਇਹ ਐਕਸਰਸਾਈਜ਼ ਉਦੋਂ ਸ਼ੁਰੂ ਕਰਨੀ ਆ ਜਦੋਂ ਢੂਹੀ ਤੁਹਾਡੀ ਬਿਲਕੁਲ ਸਿੱਧੀ ਹੋ ਗਈ, ਯਾਨੀ ਕਿ ਤੁਹਾਡੀ ਜਿਹੜੀ ਰੀੜ੍ਹ ਦੀ ਹੱਡੀ ਆ ਬਿਲਕੁਲ ਸਿੱਧੀ ਹੋ ਗਈ, ਉਦੋਂ ਸ਼ੁਰੂ ਕਰਨੀ ਆ ਤੁਸੀਂ ਇਹ ਕਸਰਤ। ਦੁਬਾਰਾ ਦੇਖੋ ਧਿਆਨ ਨਾਲ, ਉੱਪਰ ਚੱਕਤਾ, ਇੱਥੇ ਆਪਾਂ ਹੋਲਡ ਕਰਨਾ 10 second, 1 2 3 4 5 6 7 8 9 10, then relax. ਇਹ ਦੋਨੋਂ ਸਾਈਡ ਕਰਨੀ ਹੈ, ਇਸ ਸਾਈਡ ਵੀ ਔਰ ਦੂਸਰੀ ਸਾਈਡ। ਦੇਖੋ ਗੋਡੇ ਮੋੜ ਲਏ, ਮੋਢੇ ਦੇ ਨੀਚੇ ਕੂਹਣੀ, ਲੱਕ ਨੂੰ ਉੱਪਰ ਚੱਕ ਦੇਣਾ ਔਰ ਇਸ ਪੋਜੀਸ਼ਨ 'ਚ ਰਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। ਇਹ ਨਹੀਂ ਵੀ ਬਾਹਲੀ ਉੱਪਰ ਚੱਕ ਦੇਣੀ, ਇਹ ਨਹੀਂ ਬਾਹਲਾ ਥੱਲੇ, ਨਿਊਟਰਲ ਪੋਜੀਸ਼ਨ ਚਾਹੀਦੀ ਆ। ਇੱਥੇ ਹੋਲਡ ਕਰਨਾ 10 ਸੈਕਿੰਡ, then relax. ਇਸ ਤੇ 5-5 ਸੈੱਟ ਲਾਉਣੇ ਸ਼ੁਰੂ ਕਰਾਂਗੇ, ਹੌਲੀ ਹੌਲੀ 10 ਸੈੱਟ ਲਾਉਣ ਲੱਗ ਜਾਵਾਂਗੇ। ਸਨ ਆਸਾਨ ਕਸਰਤਾਂ, ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਬਹੁਤ ਜਲਦੀ ਜੋ ਤੁਹਾਡੀ ਰੀੜ੍ਹ ਦੀ ਹੱਡੀ ਟੇਢੀ ਹੋ ਗਈ ਹੈ ਉਹ ਸਿੱਧੀ ਹੋਣ ਲੱਗ ਜਾਏਗੀ। ਔਰ ਲਾਸਟ ਕਸਰਤ ਤੁਸੀਂ ਜਦੋਂ ਬਿਲਕੁਲ ਸਿੱਧੇ ਹੋ ਗਏ ਉਸ ਤੋਂ ਬਾਅਦ ਕਰਨੀ ਸ਼ੁਰੂ ਕਰਨੀ ਹੈ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਫਿਰ ਸਾਡੇ ਡਿਸਕ੍ਰਿਪਸ਼ਨ ਨੰਬਰ ਤੇ ਸਾਨੂੰ WhatsApp ਦੇ ਜ਼ਰੀਏ ਤੁਸੀਂ ਸਾਡੇ ਨਾਲ ਨਾਤਾ ਜੋੜ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।